ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਧੂਰੀ ਕਾਰ ਬਾਜ਼ਾਰ ਬ੍ਰਾਂਚ ਪੋਹੀੜ ਤੋਂ। ਧੂਰੀ ਕਾਰ ਬਾਜ਼ਾਰ ਹੀ ਕਿਉਂ, ਹਰ ਵਾਰ ਇਹੀ ਸਵਾਲ ਹੁੰਦਾ। ਧੂਰੀ ਕਾਰ ਬਾਜ਼ਾਰ ਤਾਂ ਕਿਉਂਕਿ ਧੂਰੀ ਕਾਰ ਬਾਜ਼ਾਰ ਦਿੰਦਾ ਤੁਹਾਨੂੰ ਸਰਟੀਫਾਈਡ ਰਿਪੋਰਟ, ਧੂਰੀ ਕਾਰ ਬਾਜ਼ਾਰ ਦਿੰਦਾ ਤੁਹਾਨੂੰ ਫਿਕਸ ਪ੍ਰਾਈਸ, ਧੂਰੀ ਕਾਰ ਬਾਜ਼ਾਰ ਦਿੰਦਾ ਤੁਹਾਨੂੰ 100% ਤੱਕ ਵੀ Loan. ਤੇ ਧੂਰੀ ਕਾਰ ਬਾਜ਼ਾਰ ਮਤਲਬ ਟੀਮ ਜ਼ਬਰਦਸਤ, ਇਸ ਤਰ੍ਹਾਂ ਦੀ ਟੀਮ ਤੁਹਾਨੂੰ ਕਿਤੇ ਵੀ ਜਾ ਕੇ ਨਹੀਂ ਮਿਲੂਗੀ। ਤੁਸੀਂ ਆਓਗੇ, ਤੁਹਾਨੂੰ ਪਤਾ ਲੱਗੂਗਾ। ਗੁਰਪ੍ਰੀਤ ਹੁਣੀ, ਬਿੰਦਰ, ਤੁਹਾਨੂੰ ਹਰ ਥਾਂ ਤੇ ਸਾਡੇ, ਚਾਹੇ ਬਰਨਾਲਾ ਬ੍ਰਾਂਚ ਚਲੇ ਜਾਓ, ਚਾਹੇ ਸੰਗਰੂਰ ਬ੍ਰਾਂਚ ਚਲੇ ਜਾਓ, ਸਾਨੂੰ ਆਪਦੇ ਆਪ ਤੇ ਮਾਣ ਆ ਵੀ ਸਾਡੇ ਵਰਗੀ ਡੀਲਿੰਗ ਕੋਈ ਦੇ ਨਹੀਂ ਸਕਦਾ। ਤੇ ਗੱਡੀਆਂ ਸਾਡੇ ਕੋਲ ਬਹੁਤ ਵਧੀਆ ਵਧੀਆ ਆਈਆਂ ਨੇ, ਮਰੂਤੀ ਦੀਆਂ ਗੱਡੀਆਂ, ਟੋਇਟਾ ਦੀਆਂ ਗੱਡੀਆਂ, ਵੱਧ ਵੱਡੇ ਮਾਡਲ, ਛੋਟੀ ਪ੍ਰਾਈਸ ਤੇ ਫੁੱਲ Loan ਤੱਕ ਦੀਆਂ ਗੱਡੀਆਂ, ਆਲਟੋਆਂ, ਇਨੋਵਾ, ਵਰਨਾ, ਸਭ ਕੁਝ ਤੁਹਾਨੂੰ ਮਿਲੂਗਾ। ਆਪਾਂ ਸ਼ੁਰੂਆਤ ਕਰਦੇ ਹਾਂ ਪਹਿਲੀ ਗੱਡੀ ਤੋਂ। ਪਹਿਲੀ ਗੱਡੀ ਸਾਡੇ ਕੋਲ ਆਈ ਹੈ 2014 ਮਾਡਲ, ਪੰਜਾਬ ਨੰਬਰ, VDI Dzire. Dzire ਲੈਣ ਦੇ ਤੁਸੀਂ ਇੱਛੁਕ ਹੈਗੇ ਹੋ ਤਾਂ ਬਹੁਤ ਸੋਹਣੀ ਗੱਡੀ ਆ, ਅਲਾਏ ਵੀਲ ਵਗੈਰਾ ਪਏ ਹੋਏ ਨੇ, ਲਗਭਗ 70 ਤੋਂ 80% ਗੁੱਡਈਅਰ ਦੇ ਟਾਇਰ ਨੇ। ਤੇ ਸਰਟੀਫਾਈਡ ਰਿਪੋਰਟ ਇਹ ਆ ਵੀ ਗੱਡੀ ਹੈਗੀ ਆ ਟੋਟਲ ਓਰੀਜਨਲ, ਤੇ ਕੰਡੀਸ਼ਨ ਤੁਸੀਂ ਬਾਕੀ ਉੱਪਰੋਂ ਦੇਖ ਹੀ ਰਹੇ ਹੋ। ਬਹੁਤ ਸੋਹਣੀ ਕਾਰ ਹੈ, ਪਹਿਲੇ ਨਾਂ ਤੇ ਆ, ਮਤਲਬ ਪਹਿਲੇ ਨਾਂ ਦੀ ਕਾਰ ਹੈ। ਤੇ ਇੰਟੀਰੀਅਰ ਵੀ ਤੁਹਾਨੂੰ ਦਿਖਾ ਦਿੰਦੇ ਆ, ਇੰਟੀਰੀਅਰ ਵੀ ਬਹੁਤ ਵਧੀਆ। ਥੋੜਾ ਜਿਹਾ ਹਨੇਰਾ ਹੋ ਰਿਹਾ, ਆਪਾਂ ਥੋੜਾ ਤੇਜ਼ ਚੱਲਾਂਗੇ। ਸੈਕਿੰਡ ਓਨਰ ਆ ਭਾਜੀ, ਸੱਚ ਸੌਰੀ ਗਲਤ ਬੋਲਿਆ ਗਿਆ, ਸੈਕਿੰਡ ਓਨਰ ਕਾਰ ਹੈ ਜੀ, ਫਸਟ ਓਨਰ ਨਹੀਂ, ਸੈਕਿੰਡ ਓਨਰ। ਕਈ ਵਾਰ ਬੋਲਣ 'ਚ ਗਲਤੀ ਹੋ ਜਾਂਦੀ ਆ। ਤੇ ਗੱਡੀ ਦਾ ਜਿਹੜਾ ਰੇਟ ਹੈ, ਗੱਡੀ ਦਾ ਰੇਟ ਹੈਗਾ ਜੀ 4,40,000 ਰੁਪਈਆ। 4,40,000 ਰੁਪਏ ਦੀ ਤੁਹਾਨੂੰ ਪੰਜਾਬ ਨੰਬਰ ਕਾਰ ਦੇਵਾਂਗੇ। ਇਹ ਬਹੁਤ ਵਧੀਆ ਗੱਡੀ ਆ। ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਆ ਜੀ ਇਟੀਓਸ 2017 ਮਾਡਲ, ਆਲ ਓਰੀਜਨਲ, ਕੱਲੇ ਬੰਪਰ ਬੰਪਰ ਪੇਂਟ ਤੇ ਬਾਡੀ ਦੀ ਪੂਰੀ ਸਾਫ਼ ਗੱਡੀ। ਇੰਟੀਰੀਅਰ ਵੀ ਤੁਹਾਨੂੰ ਦਿਖਾ ਦਿੰਦੇ ਆ, ਇੰਟੀਰੀਅਰ ਵੀ ਬਹੁਤ ਵਧੀਆ। ਥੋੜਾ ਜਿਹਾ ਹਨੇਰਾ ਹੋ ਰਿਹਾ, ਆਪਾਂ ਥੋੜਾ ਤੇਜ਼ ਚੱਲਾਂਗੇ। ਬੋਲੇਗਾ ਸੈਕਿੰਡ ਓਨਰ ਕਾਰ ਹੈ ਜੀ। ਤੇ ਗੱਡੀ ਦਾ ਜਿਹੜਾ ਰੇਟ ਹੈ, ਗੱਡੀ ਦਾ ਰੇਟ ਹੈਗਾ 4,40,000 ਰੁਪਏ ਦੀ ਤੁਹਾਨੂੰ ਪੰਜਾਬ ਨੰਬਰ ਕਾਰ ਦੇਵਾਂਗੇ। ਇਹ ਬਹੁਤ ਵਧੀਆ ਗੱਡੀ ਆ। ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਆ ਜੀ ਇਟੀਓਸ 2017 ਮਾਡਲ, ਆਲ ਓਰੀਜਨਲ, ਕੱਲੇ ਬੰਪਰ ਬੰਪਰ ਪੇਂਟ ਤੇ ਬਾਡੀ ਦੀ ਪੂਰੀ ਸਾਫ਼ ਗੱਡੀ। ਮਤਲਬ ਸਾਡਾ ਕੰਮ ਹੈ ਬਿਲਕੁਲ ਸਰਟੀਫਾਈਡ ਰਿਪੋਰਟ ਦੇ ਨਾਲ, ਚਾਹੇ ਉਹ ਸਾਈਡਾਂ ਪੇਂਟ ਹੋਵੇ ਤਾਂ ਸਾਈਡਾਂ ਪੇਂਟ ਕਹਿ ਕੇ ਦੇ ਦਾਂਗੇ, ਐਕਸੀਡੈਂਟ ਹੋਊ, ਵੈਸੇ ਤਾਂ ਐਕਸੀਡੈਂਟ ਗੱਡੀ ਅਸੀਂ ਦਿਖਾਉਂਦੇ ਨਹੀਂ, ਤਾਂ ਅਸੀਂ ਐਕਸੀਡੈਂਟ ਕਹਿ ਕੇ ਦੇ ਦਾਂਗੇ। ਸਾਫ਼ ਆ ਤਾਂ ਸਾਫ਼ ਆ, ਮਤਲਬ ਓਰੀਜਨਲ ਆ ਤਾਂ ਓਰੀਜਨਲ ਹੈ। 1 ਲੱਖ ਕਿਲੋਮੀਟਰ ਦੇ ਆਸ-ਪਾਸ ਚੱਲੀ ਹੋਈ ਆ, ਸੈਕਿੰਡ ਓਨਰ ਗੱਡੀ, ਪੰਜਾਬ ਨੰਬਰ। ਗੱਡੀ ਦਾ ਰੇਟ ਹੈ ਜੀ ਸਿਰਫ ਔਰ ਸਿਰਫ 5,65,000 ਰੁਪਈਆ। ਫਿਕਸ ਪ੍ਰਾਈਸ ਦੀ ਆਪਾਂ ਗੱਲ ਕਰਦੇ ਹਾਂ ਵਾਰ-ਵਾਰ, ਫਿਕਸ ਪ੍ਰਾਈਸ। ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਡੈਟਸਨ ਗੋ, 2018 ਮਾਡਲ ਗੱਡੀ ਆ। ਇਹ ਗੱਡੀ ਆ ਟੋਟਲ ਓਰੀਜਨਲ, ਮੇਰੇ ਖਿਆਲ 35 ਪਤਾ ਨਹੀਂ 40 ਕੁ ਹਜ਼ਾਰ ਕਿਲੋਮੀਟਰ ਦੇ ਆਸ-ਪਾਸ ਇਹ ਚੱਲੀ ਹੋਈ ਆ। 100% ਵਾਂਗੂ Loan ਲੈਣਾ ਚਾਹੁੰਦੇ ਹੋ ਤਾਂ ਇਹ ਗੱਡੀ ਤੁਹਾਡੇ ਵਾਸਤੇ ਬੈਸਟ ਹੈਗੀ। ਤੇ ਗੱਡੀ ਦਾ ਬਜਟ ਹੈ ਜਿਹੜਾ ਗੱਡੀ ਦਾ ਜਿਹੜਾ ਬਜਟ ਆ, ਉਹ ਵੀ ਬਹੁਤ ਜਾਇਜ਼ ਹੈ। 18 ਮਾਡਲ, 2.25 ਲੱਖ ਰੁਪਏ ਦੀ ਗੱਡੀ ਹੈ ਇਹ। ਲਗਭਗ ਜਾਨੀ 2 ਲੱਖ ਦਾ ਆਰਾਮ ਨਾਲ ਹੀ Loan ਹੋ ਜਾਊਗਾ। ਬਾਕੀ ਇਹ ਹੈ ਵੀ ਇਸ ਤੋਂ ਜ਼ਿਆਦਾ ਵੀ ਕਰਾਉਣਾ ਚਾਹੁੰਦੇ ਹੋ ਤਾਂ ਇਸ ਤੋਂ ਜ਼ਿਆਦਾ ਵੀ ਹੋ ਜਾਊਗਾ। ਥੋੜ੍ਹਾ ਹਨੇਰਾ ਹੋ ਰਿਹਾ ਹੈਗਾ ਅੰਦਰੋਂ, ਤੁਹਾਨੂੰ ਇੰਟੀਰੀਅਰ ਦੇਖਣ 'ਚ ਥੋੜ੍ਹੀ ਜਿਹੀ ਤਕਲੀਫ ਆਊਗੀ ਕਿਉਂਕਿ ਹਨੇਰਾ ਗਾ, ਪਰ ਗੱਡੀ ਬਹੁਤ ਸੋਹਣੀ ਆ। 45,000 ਚੱਲੀ ਹੋਈ ਆ। ਆਲਟੋ ਲੈਣਾ ਚਾਹੁੰਦੇ ਹੋ, ਆਲਟੋ ਨਾਲੋਂ ਬੈਸਟ ਗੱਡੀ ਆ, ਉੱਚੀ ਆ, ਚਲਾਉਣ 'ਚ ਬਹੁਤ ਮਜ਼ੇਦਾਰ ਹੈ ਤੇ ਐਵਰੇਜ 18-20 ਦੀ ਹੈ। ਤੇ ਗੱਡੀ ਦਾ ਰੇਟ ਹੈ ਜੀ 2,25,000 ਰੁਪਏ। ਅਗਲੀ ਗੱਡੀ ਤੁਹਾਨੂੰ ਦਿਖਾਉਂਦੇ ਆ। ਅਗਲੀ ਗੱਡੀ ਆ ਗਈ ਜੀ ਮਾਈਕਰਾ। ਮਤਲਬ ਇਹੋ ਜਿਹੀਆਂ ਗੱਡੀਆਂ ਨੇ ਜਿਹੜੀਆਂ ਮਤਲਬ ਤੁਸੀਂ ਭੱਜੇ ਆਓਗੇ ਗੱਡੀਆਂ ਦੇਖ ਕੇ ਵੀ ਮਤਲਬ ਇੰਨਾ ਇੰਨਾ ਜ਼ਿਆਦਾ ਸਾਡੇ ਕੋਲ ਵੈਰਾਈਟੀ ਆ। 2011 ਮਾਡਲ ਮਾਈਕਰਾ, ਇਹ ਟੌਪ ਮਾਡਲ ਹੈ, XV model ਦੇ ਵਿੱਚ ਹੈ ਤੇ ਟਾਇਰ ਤਕਰੀਬਨ 80% ਨੇ, ਅਲੋਏ ਵਗੈਰਾ ਪਏ ਹੋਏ ਨੇ। ਬੈਕ ਤੋਂ ਤੁਸੀਂ ਦੇਖ ਰਹੇ ਹੋ ਵਾਈਪਰ, ਬੈਕ ਵਾਈਪਰ ਵਾਲਾ ਮਾਡਲ ਹੈ। ਤੇ ਲੈਫਟ ਸਾਈਡ ਤੁਸੀਂ ਇੱਕ ਵਾਰੀ ਦੇਖ ਲਓ, ਲੈਫਟ ਸਾਈਡ ਬਹੁਤ ਵਧੀਆ। ਤੇ ਪੰਜਾਬ ਦਾ ਨੰਬਰ ਹੈ, ਓਨਰ ਇਹ ਸੈਕਿੰਡ ਹੈ, ਇੰਟੀਰੀਅਰ ਪੂਰਾ ਵਧੀਆ। ਤੇ ਗੱਡੀ ਦਾ ਜਿਹੜਾ ਬਜਟ ਹੈ, ਬਜਟ ਹੈਗਾ ਜੀ ਗੱਡੀ ਦਾ 11 ਮਾਡਲ 1,90,000 ਰੁਪਏ ਜੀ। 1,90,000 ਰੁਪਏ ਦੀ ਗੱਡੀ ਮਿਲੂ ਜੀ, Loan ਫੈਸਿਲਿਟੀ ਤੁਹਾਨੂੰ ਮਿਲ ਜੂਗੀ। ਅਗਲੀ ਗੱਡੀ ਲਓ ਜੀ, ਡਿਜ਼ਾਇਰ ਲੈਣ ਦੇ ਇੱਛੁਕ ਹੋ ਔਰ ਬਜਟ ਘੱਟ ਲਾਉਣਾ ਚਾਹੁੰਦੇ ਹੋ, 2010 ਮਾਡਲ, ਸਿਲਵਰ ਰੰਗ ਦੀ, ਸਿਰਫ ਕੁਆਟਰ ਪੀਸ ਪੇਂਟ, ਪਿੱਛੇ ਵਾਲੇ ਦੋਨੇ ਕੁਆਟਰ ਪੀਸ ਪੇਂਟ ਨੇ, ਬਾਕੀ ਗੱਡੀ ਟੋਟਲ ਓਰੀਜਨਲ ਹੈ। ਜੋ ਦੱਸਿਆ ਜਾਊਗਾ ਉਹੀ ਹੋਊਗਾ, ਉਹ ਗੱਲ ਦੀ ਗਾਰੰਟੀ ਅਸੀਂ ਤੁਹਾਨੂੰ ਵੀਡੀਓ 'ਚ ਦੇ ਰਹੇ ਹਾਂ ਵਾਰ-ਵਾਰ। ਤੇ ਬਹੁਤ ਵਧੀਆ ਗੱਡੀ ਆ, ਉਸ ਤਰ੍ਹਾਂ ਨਹੀਂ ਹੈਗਾ ਵੀ ਕੈਮਰੇ 'ਚ ਸੋਹਣੀ ਸੋਹਣੀ ਦਿਖ ਰਹੀ ਆ ਤੇ ਜਾਓਗੇ ਤਾਂ ਗੱਡੀ ਬਿਲਕੁਲ ਲੱਸੀ ਨਿਕਲਦੀ ਆ, ਐਦਾਂ ਦੀ ਕੋਈ ਗੱਲ ਨਹੀਂ ਹੋਊਗੀ। ਤੇ ਗੱਡੀ ਦੇਖੋ ਤੁਸੀਂ, ਇੰਟੀਰੀਅਰ ਵਗੈਰਾ ਪੂਰਾ ਵਧੀਆ ਹੈਗੀ ਆ, LDI model ਦੇ ਵਿੱਚ, ਪਰ ਗੱਡੀ ਆ ਬਿਲਕੁਲ ਨਵੀਂ ਨਕੋਰ। ਗੱਡੀ ਦਾ ਜਿਹੜਾ ਬਜਟ ਹੈ ਉਹ ਵੀ ਬਹੁਤ ਵਧੀਆ। 2010 ਮਾਡਲ ਗੱਡੀ ਤੁਹਾਨੂੰ ਦਵਾਂਗੇ ਅਸੀਂ 2,15,000 ਰੁਪਏ ਦੀ ਰੇਂਜ, 2 ਲੱਖ 15, ਆਲ ਓਰੀਜਨਲ, ਸਿਰਫ ਦੋ ਕੁਆਟਰ ਪੀਸ ਪੇਂਟ। ਠੀਕ ਹੈ ਜੀ। ਅਗਲੀ ਗੱਡੀ ਆ ਗਈ ਡੈਟਸਨ ਗੋ ਰੈਡੀ ਗੋ। ਰੈਡੀ ਗੋ ਤੁਹਾਡੇ ਵਾਸਤੇ 2019 ਮਾਡਲ ਲੈ ਕੇ ਆਏ ਹਾਂ। ਉਹ 18 ਦਿਖਾਈ ਸੀ ਪਹਿਲਾਂ ਤੁਹਾਨੂੰ, ਇਹ 19 ਮਾਡਲ ਆ ਗਈ ਜੀ। ਬਹੁਤ ਪਿਆਰੀ ਗੱਡੀ ਹੈ, ਪਾਵਰ ਵਿੰਡੋ, ਪਾਵਰ ਸਟੀਅਰਿੰਗ, ਨਹੀਂ, ਇਹ ਇਕੱਲਾ ਪਾਵਰ ਸਟੀਅਰਿੰਗ ਵਾਲਾ ਮਾਡਲ ਹੈ ਤੇ ਵਾਈਟ ਕਲਰ 'ਚ ਓਰੀਜਨਲ ਪੇਂਟ ਦੇ ਵਿੱਚ ਗੱਡੀ ਹੈ। ਇੱਕ ਇੱਕ ਦਰਵਾਜ਼ਾ ਸ਼ਾਇਦ ਇਹਦਾ ਲੈਫਟ ਸਾਈਡ ਦਾ ਪੇਂਟ ਹੈ, 80% ਟਾਇਰ ਨੇ ਤੇ ਇੰਟੀਰੀਅਰ ਵਗੈਰਾ ਤੁਹਾਨੂੰ ਦੇਖਣਾ ਤਾਂ ਹੈ ਨਹੀਂ ਵੈਸੇ, ਚਲੋ ਕੋਈ ਨਹੀਂ, ਇੱਕ ਵਾਰੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਦਿਖਾਉਣ ਦੀ। ਤੇ ਬਾਕੀ ਤੁਸੀਂ ਜ਼ਰੂਰਤ ਆ ਤਾਂ ਨੀਚੇ ਦਿੱਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਫੋਟੋਆਂ ਮੰਗਾ ਕੇ ਤੇ ਸਾਰਾ ਗੱਡੀ ਦਾ ਬਾਰੇ ਪੂਰਾ ਬਿਊਰਾ ਲੈ ਸਕਦੇ ਹੋ। 2014 ਮਾਡਲ ਗੱਡੀ ਆ ਗਈ ਜੀ ਸਵਿਫਟ, ਤੇ ਫੈਂਡਰ ਪੇਂਟ ਹੈ ਉਧਰਲੀ ਸਾਈਡ ਤੋਂ ਬਿਨਾਂ। ਪਾਰਟੀ ਦੀ ਗੱਡੀ ਆ। ਪਾਰਟੀ ਦੀਆਂ ਗੱਡੀਆਂ ਵੀ ਤੁਹਾਨੂੰ ਹੁਣ ਅਸੀਂ ਤਿੰਨ ਗੱਡੀਆਂ ਦਿਖਾਵਾਂਗੇ ਪਾਰਟੀ ਦੀਆਂ ਲਗਾਤਾਰ। ਸਵਿਫਟ ਗੱਡੀਆਂ, ਸਵਿਫਟ ਔਰ ਵਰਨਾ, ਤੇ 80% ਟਾਇਰ ਨੇ। ਮਨਵੀਰ, ਥੋੜਾ ਇੱਧਰ ਹੀ ਘੁਮਾ ਲਿਆ ਕਰ, ਕੁਛ ਨਹੀਂ ਹੁੰਦਾ, ਥੋੜਾ ਤੇਜ਼ੀ 'ਚ ਆ ਕੰਮ, ਹਨੇਰਾ ਹੋ ਜਾਣਾ ਨਹੀਂ। ਤੇ ਇਧਰੋਂ ਤੁਸੀਂ ਰਾਈਟ ਸਾਈਡ ਵੀ ਦੇਖ ਲਓ। ਤੇ ਗੱਡੀ ਦਾ ਜਿਹੜਾ ਬਜਟ ਹੈ, ਬਾਕੀ ਜ਼ਿਆਦਾ ਜਾਣਕਾਰੀ ਲੈਣੀ ਹੈ ਤੁਸੀਂ ਫੋਨ ਨੰਬਰ ਤੇ ਫੋਨ ਕਰਕੇ ਬਸ ਤੁਸੀਂ ਲੈ ਸਕਦੇ ਹੋ। ਤੇ ਗੱਡੀ ਦਾ ਬਜਟ ਕੀ ਸੀ? 3,80,000 ਰੁਪਏ ਦੀ ਗੱਡੀ ਆ ਇਹ, 3,80,000 ਰੁਪਏ ਦੀ ਗੱਡੀ ਆ ਇਹ। ਤੇ ਅਗਲੀ ਗੱਡੀ ਆ ਗਈ ਜੀ 15 ਮਾਡਲ। ਹਾਂ, ਤੇ ਅਗਲੀ ਗੱਡੀ ਆ ਗਈ ਜੀ 2015 ਮਾਡਲ VDI, ਵਕੀਲ ਦੀ ਗੱਡੀ ਆ, ਹੁਣੀ ਹਾਲੇ ਆ ਕੇ ਖੜੀ ਆ ਸਾਡੇ ਕੋਲੇ। ਸਿਰਫ ਇੱਕ ਫੈਂਡਰ ਹੀ ਪੇਂਟ ਆ, ਬੰਪਰ ਤੱਕ ਨਾਲ ਦੇ ਨੇ ਔਰ ਲਿਬੜੀ ਤਿਬੜੀ ਹਜੇ ਖੜੀ ਆ, 80% ਟਾਇਰ ਨੇ। ਗੱਡੀ ਆ ਪੂਰੀ ਕੋਕਾ ਪੀਸ, ਬਹੁਤ ਸੋਹਣੀ ਕਾਰ ਹੈ। ਤੇ ਗੱਡੀ ਦਾ ਜਿਹੜਾ ਬਜਟ ਹੈ, ਬਜਟ ਵੀ ਬਹੁਤ ਹੈ ਤਾਂ ਦੇਖੋ ਹਾਈ, ਪਰ ਗੱਡੀ ਬਹੁਤ ਸੋਹਣੀ ਆ। ਮਤਲਬ ਗੱਡੀ ਤੁਸੀਂ ਆਓਗੇ ਜਦੋਂ ਦੇਖੋਗੇ ਗੱਡੀ, ਕਿਆ ਬਾਤ ਹੈ। ਤੇ ਗੱਡੀ ਦਾ ਜਿਹੜਾ ਬਜਟ ਹੈਗਾ ਜੀ, ਉਹ ਹੈਗਾ 4,75,000 ਰੁਪਏ, 15 ਮਾਡਲ, ਫਸਟ ਓਨਰ ਗੱਡੀ ਆ, ਵਕੀਲ ਦੇ ਨਾਮ ਤੇ। ਅਗਲੀ ਗੱਡੀ ਆ ਗਈ ਤੁਹਾਡੇ ਕੋਲੇ ਵਰਨਾ, 2013 ਮਾਡਲ, ਪੰਜਾਬ ਨੰਬਰ, ਤੀਜੇ ਨਾਮ ਤੇ, ਅਲੋਏ ਵੀਲ ਵਧੀਆ ਪਏ, ਲੋ ਪ੍ਰੋਫਾਈਲ ਟਾਇਰ ਨੇ, ਟਾਇਰ ਥੋੜੇ ਡਾਊਨ ਨੇ, AC ਵਗੈਰਾ ਸਾਰਾ ਕੁਝ ਚੱਲਦਾ, ਆਟੋਮੈਟਿਕ ਗੱਡੀ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ। ਤੇ ਉਧਰ ਦਿਖਾ ਦੇ। ਤੇ ਆ ਪਿੱਛੋਂ ਵੀ ਤੁਸੀਂ ਦੇਖ ਲਓ, ਮਤਲਬ ਘੇਰਾ ਪੇਂਟ ਆ ਗੱਡੀ ਦਾ, ਛੱਤ ਤੇ ਟੇਪ ਲੱਗੀ ਹੋਈ ਹੈ, ਪਰ ਗੱਡੀ ਹੈਗੀ ਆ ਪੰਜਾਬ ਨੰਬਰ। ਬਜਟ ਤੁਹਾਨੂੰ ਬਿਲਕੁਲ ਜਾਇਜ਼ ਬਜਟ ਦੀ ਮਿਲੂਗੀ ਤੇ ਜਾਇਜ਼ ਬਜਟ 'ਚ ਮਿਲੂਗੀ। ਗੱਡੀ ਦਾ ਰੇਟ ਆ ਜੀ 2,60,000 ਰੁਪਏ, 13 ਮਾਡਲ ਗੱਡੀ। ਵੀਡੀਓ ਦੇਖਦੇ ਸਾਰ ਕਾਲ ਕਰ ਲਿਓ, ਇਸ ਤੋਂ ਪਹਿਲਾਂ ਵਿਕ ਨਾ ਜਾਵੇ। ਇਹ ਅਗਲੀ ਗੱਡੀ ਤੁਹਾਨੂੰ ਦਿਖਾਵਾਂਗੇ i20, 2011 model ਗੱਡੀ ਆ ਇਹ ਤੇ ਹੈਗੀ ਆ ਇਹ ਮੈਗਨਾ ਮਾਡਲ ਦੇ ਵਿੱਚ। ਗੱਡੀ ਬਹੁਤ ਸੋਹਣੀ ਆ ਬਾਈ ਜੀ, ਗੱਡੀ ਲਗਭਗ ਓਰੀਜਨਲ ਹੈ ਤੇ ਮਠਾੜੂ ਡੈਂਟਿੰਗ ਪੇਂਟਿੰਗ, ਕੱਲੇ ਬੰਪਰ ਪੇਂਟ ਕਰਕੇ ਲੈ ਕੇ ਆਏ ਆ, ਕਿਉਂ ਜੀ? ਤੇ ਬਹੁਤ ਸੋਹਣੀ ਕਾਰ ਹੈ, ਓਰੀਜਨਲ ਪੇਂਟ 'ਚ ਹੈ। ਤੇ ਗੱਡੀ ਦਾ ਜਿਹੜਾ ਬਜਟ ਹੈ, ਉਹ ਹੈਗਾ 2,25,000 ਰੁਪਈਆ ਜੀ। 11 ਮਾਡਲ ਗੱਡੀ, ਪੰਜਾਬ ਨੰਬਰ, ਫਸਟ owner, first owner ਹੈ ਜੀ। ਤੇ ਅਗਲੀ ਗੱਡੀ ਆ ਗਈ ਜੀ, ਕਿੰਨਾ ਮਾਡਲ ਹੈ ਇਹ? ਕਿਹੜਾ ਮਾਡਲ ਹੈ? 2011 ਮਾਡਲ ਅਲਟੋ। ਲੈ ਜਾਓ ਅਲਟੋ, ਸਾਡੇ ਕੋਲ ਦੋ ਤਿੰਨ ਗੱਡੀਆਂ ਖੜੀਆਂ ਨੇ, ਬਿਲਕੁਲ ਭਾਅ 'ਚ ਦੇ ਦਾਂਗੇ ਅਸੀਂ। 1,55,000 ਰੁਪਏ ਤੁਹਾਨੂੰ 11 ਮਾਡਲ ਗੱਡੀ ਆਸਕਿੰਗ ਆ, ਬਾਕੀ ਘੱਟ ਵੱਧ ਵੀ ਕਰ ਦਾਂਗੇ, ਆ ਜਿਓ, ਕੋਈ ਗੱਲ ਨਹੀਂ। 2011 ਮਾਡਲ LXI। ਇਹ ਆ ਗਈ ਜੀ 2001 ਮਾਡਲ। ਘੱਟ ਬਜਟ ਦੀ ਅਲਟੋ ਮੰਗਦੇ ਹੋ ਤੁਸੀਂ, ਘੱਟ ਬਜਟ ਦੀ ਅਲਟੋ ਤੁਹਾਡੇ ਸਾਹਮਣੇ ਹਾਜ਼ਰ ਹੈ। ਵਾਈਟ ਕਲਰ ਦੇ ਵਿੱਚ ਹੈ, ਬਹੁਤ ਸੋਹਣੀ ਗੱਡੀ ਹੈ ਤੇ ਗੱਡੀ ਦਾ ਬਜਟ ਹੈ ਜੀ 80,000 ਰੁਪਈਆ, ਸਿਰਫ 80,000 ਰੁਪਏ ਤੁਹਾਨੂੰ ਗੱਡੀ ਦੇ ਦਾਂਗੇ। ਇਹ ਪਾਸਿੰਗ ਹੈਗੀ ਆ ਬਾਈ ਜੀ। 2011 ਮਾਡਲ ਇੱਕ ਹੋਰ ਗੱਡੀ ਆ ਗਈ, ਅਲਾਏ ਵੀਲ ਵਗੈਰਾ ਪਏ ਹੋਏ ਨੇ ਤੇ ਗੱਡੀ ਦਾ ਬਜਟ ਉਹੀ ਹੈ 1,55,000 ਰੁਪਈਆ ਜੀ। ਗੱਡੀ ਸੋਹਣੀ ਆ, ਹਨੇਰਾ ਹੋ ਰਿਹਾ ਤੇ ਫਟਾਫਟ ਵੀਡੀਓ ਬਣ ਰਹੀ ਆ। ਜੇ ਤੁਹਾਨੂੰ ਫੋਟੋਆਂ ਦੀ ਲੋੜ ਹੋਊ ਤਾਂ ਜਦੋਂ ਮਰਜ਼ੀ ਕਾਲ ਕਰਕੇ ਤੁਸੀਂ ਫੋਟੋਆਂ ਲੈ ਸਕਦੇ ਹੋ। ਤੇ ਅਗਲੀ ਗੱਡੀ ਬਹੁਤ ਬਾਈ ਧਿਆਨ ਨਾਲ ਦੇਖਿਓ, 2014 ਮਾਡਲ, ਜੋ 2014 ਮਾਡਲ ਤੁਹਾਨੂੰ ਦਵਾਂਗੇ ਅਸੀਂ ਇਨੋਵਾ, 2014 ਮਾਡਲ ਇਨੋਵਾ, ਪੰਜਾਬ ਨੰਬਰ, ਪਹਿਲੇ ਨਾਂ ਦੀ ਗੱਡੀ ਆ, ਪਹਿਲੇ ਨਾਂ ਦੀ ਗੱਡੀ ਆ, ਘੇਰਾ ਪੇਂਟ ਆ, ਥੋੜੀ ਬਹੁਤੀ ਮੀਡੀਅਮ ਕਲਾਸ ਗੱਡੀ ਆ, ਮਤਲਬ ਥੋੜਾ ਬਹੁਤਾ ਕੋਈ ਜਿਵੇਂ ਪੇਂਟ ਚੇਂਟ ਤਾਂ ਹੈਗੀ ਆ, ਬਸ ਉਸੇ ਤਰ੍ਹਾਂ ਹੀ ਆ, ਥੋੜੀ ਬਹੁਤੀ ਹੱਥ ਫੇਰੀ ਤੁਹਾਨੂੰ ਆਪ ਕਰਾਉਣੀ ਪਊਗੀ। ਗੱਡੀ ਦਾ ਬਜਟ ਆ ਜੀ 5,25,000 ਰੁਪਈਆ। ਸਟਾਪ। ਲਓ ਜੀ, ਇਹ ਸੀ ਧੂਰੀ ਕਾਰ ਬਾਜ਼ਾਰ ਪੋਹੀੜ ਬ੍ਰਾਂਚ। ਪੋਹੀੜ ਬ੍ਰਾਂਚ ਦਾ ਐਡਰੈਸ ਨੋਟ ਕਰ ਲਓ। ਲਹਿਰਾ ਪਿੰਡ ਪੋਹੀੜ ਤੋਂ ਪਹਿਲਾਂ ਹੀ ਲੁਧਿਆਣੇ ਵਾਲੀ ਸਾਈਡ ਨੂੰ ਪੈਂਦਾ। ਹਾਈਵੇ ਤੁਸੀਂ ਦੇਖ ਰਹੇ ਹੋ, ਲੁਧਿਆਣਾ ਮਲੇਰਕੋਟਲਾ ਹਾਈਵੇ ਤੇ ਲਹਿਰਾ ਪਿੰਡ ਆ। ਲਹਿਰੇ ਪਿੰਡ ਤੇ ਅਸੀਂ ਜੇ ਲੁਧਿਆਣੇ ਤੋਂ ਮਲੇਰਕੋਟਲੇ ਨੂੰ ਜਾਈਏ ਤਾਂ ਰਾਈਟ ਸਾਈਡ ਤੇ ਸਾਡਾ ਕਾਰ ਬਾਜ਼ਾਰ ਹੈ। ਜਿਹੜਾ ਪਹਿਲਾਂ ਪੁਰਾਣਾ ਟੋਲ ਪਲਾਜ਼ਾ ਹੁੰਦਾ ਸੀ, ਉਹ ਲੰਘਣ ਤੋਂ ਬਾਅਦ ਰਾਈਟ ਸਾਈਡ ਤੇ, ਸਰਕਾਰੀ ਸਕੂਲ ਦੇ ਸਾਹਮਣੇ। ਤੇ ਉੱਥੇ ਆ ਕੇ ਤੁਸੀਂ ਇਹ ਸਟਾਕ ਦੇਖ ਸਕਦੇ ਹੋ। ਇਹ ਤੋਂ ਬਿਨਾਂ ਵੀ ਬਹੁਤ ਗੱਡੀਆਂ ਹਲੇ ਸਾਡੇ ਕੋਲ ਮਤਲਬ ਪਰਦੇ ਦੇ ਪਿੱਛੇ ਨੇ, ਉਹ ਵੀ ਗੱਡੀਆਂ ਇੱਕ ਦੋ ਦਿਨਾਂ ਦੇ ਵਿੱਚ ਇੱਥੇ ਆ ਜਾਣਗੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਵੀਡੀਓ ਦੇ ਵਿੱਚ। ਪਰ ਫਿਲਹਾਲ ਤੁਹਾਨੂੰ ਇਹ ਸਟਾਕ ਦੇ ਵਿੱਚੋਂ ਕੋਈ ਗੱਡੀ ਪਸੰਦ ਆਉਂਦੀ ਆ ਤਾਂ ਕਾਲ ਕਰੋ। ਜੇ ਆਨਲਾਈਨ ਬੁਕਿੰਗ ਕਰਨੀ ਆ, ਆਨਲਾਈਨ ਬੁਕਿੰਗ ਕਰੋ। ਤੇ ਟੀਮ ਸਾਡੀ ਕਈ, ਇਹ ਵੀ ਨੋਟ ਕਰਿਓ, ਕਈ ਵਾਰ ਤੁਸੀਂ ਮੈਨੂੰ ਲੱਭਣ ਲੱਗ ਜਾਂਦੇ ਹੋ ਆ ਕੇ ਬ੍ਰਾਂਚ ਤੇ, ਕਿਉਂਕਿ ਮੈਂ ਬਹੁਤ ਔਖਾ ਲੱਭਦਾ, ਬਿਜ਼ੀ ਆ। ਤੇ ਇਹ ਟੀਮ ਆ ਸਾਡੀ, ਗੁਰਪ੍ਰੀਤ ਕਾਕਾ, ਇਹਦਾ ਨੰਬਰ ਪਹਿਲੇ ਨੰਬਰ ਤੇ ਤੁਹਾਨੂੰ ਦਿੱਤਾ ਗਿਆ। ਅੰਦਰ ਬਿੰਦਰ ਬੈਠਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਸਾਡੀ ਟੀਮ ਹੈ ਇੱਥੋਂ ਦੀ, ਬਹੁਤ ਵਧੀਆ ਡੀਲ ਕਰਨਗੇ। ਮੈਂ ਤਾਂ ਕੁਝ ਵੀ ਨਹੀਂ ਹੈਗਾ, ਮਤਲਬ ਇਦੋਂ ਬਹੁਤ ਉੱਪਰ ਦੀ ਨੇ ਇਹ। ਤੇ ਤੁਸੀਂ ਇਹਨਾਂ ਨੂੰ ਆ ਕੇ ਮਿਲੋ, ਲੋਨ ਫੈਸਿਲਿਟੀ ਹੈਗੀ ਆ। ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ ਕਿੱਥੋਂ ਕਿੱਥੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਮਿਲਦੇ ਆ ਜੀ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ। ਕਿਉਂ?